रथ ऊपर की ओर मोड़ा जाए।
ਬਾਹਰ ਥੋਣੀ ਤਾਂ ਅੱਗੇ ਬਸ ਹੋਈ ਆ।
ਇੱਥੇ ਆਮ ਤੁਰੇ ਫਿਰਦੇ ਆ ਮੋਰ, ਤੁਹਾਨੂੰ ਨਜ਼ਰ ਆਣਗੇ। ਕੁਦਰਤ ਦਾ ਬਹੁਤ ਨੇੜੇ ਦਾ।
ਬੁਰੇ ਹਾਲ ਨੇ, ਬਹੁਤ ਬੁਰੇ ਹਾਲ, ਨਾ ਕੋਈ ਸੜਕ, ਨਾ ਸਾਨੂੰ ਜਾਣੇ ਆਉਣੇ ਦੀ ਕੋਈ ਸਹੂਲਤ ਇੱਥੇ।
ਸੋ ਦੇਖ ਸਕਦੇ ਹੋ ਵੀ ਇੰਜ ਜਾਪਦਾ ਜਿੱਦਾਂ ਕਿਸੇ ਆਪਾਂ ਹਿਮਾਚਲ ਦੇ ਵਿੱਚ ਹੁੰਦੇ ਆ ਜਾਂ ਸ਼ਿਮਲੇ ਵਗੈਰਾ ਘੁੰਮ ਰਹੇ ਹੁੰਦੇ ਆ। ਪਹਾੜਾਂ ਦੇ ਵਿੱਚ ਵਸਿਆ ਜੀ ਇਹ ਪਿੰਡ। ਬਾਂਦਰ ਤਾਂ ਇੱਧਰ ਬਹੁਤ ਜ਼ਿਆਦਾ, ਦੇਖ ਸਕਦੇ ਹੋ ਤੁਸੀਂ ਕਿਸ ਤਰ੍ਹਾਂ ਨਾਲ ਤੁਰਿਆ ਆ ਮੂਹਰੇ, ਪੈ ਵੀ ਸਕਦੇ ਨੇ ਇਹ ਜੱਸ ਥੋੜਾ ਤਾਂ ਜ਼ਿਆਦਾ ਆ। ਬਾਕੀ ਬਾਘ ਵਗੈਰਾ ਵੀ ਕਹਿੰਦੇ ਇੱਧਰ ਬਹੁਤ ਤੇਂਦੂਆ ਘੁੰਮਦਾ ਰਹਿੰਦਾ।
ਬਹੁਤ।
ਛੇ ਸੱਤ ਨੇ।
ਛੇ ਸੱਤ।
ਆਹੋ।
ਤੰਦੂਏ ਅਲੱਗ ਨੇ, ਬਾਘ ਅਲੱਗ।
ਬਾਘ ਤੇਂਦੂਏ। ਰੋਡ ਟੁੱਟਿਆ ਪਿਆ ਜੀ ਥੱਲੇ ਨੂੰ। ਪੁਰਾਣੇ ਕਿਸ ਤਰ੍ਹਾਂ ਚੱਕੀਆਂ ਜੀ ਚੱਲਦੀਆਂ ਸੀਗੀਆਂ ਤੇ ਕਿੱਦਾਂ ਦਾਣੇ ਤੋਲਦੇ ਹੁੰਦੇ ਸੀਗੇ, ਇਹ ਮੈਨੂੰ ਚੱਕੀ ਲੱਗਦੀ ਹੈ। ਦੇਖੋ ਪਾਣੀ ਹੀ ਪਾਣੀ ਹੋਇਆ ਪਿਆ, ਬਹੁਤ ਬੁਰੇ ਹਾਲਾਤ ਆ ਜੀ। ਸੋ ਦੇਖ ਸਕਦੇ ਹੋ ਇਲਾਕਾ ਕਿੰਨਾ ਸੋਹਣਾ ਤੇ ਕਿੰਨਾ ਸੋਹਣਾ ਇੱਥੋਂ ਸਨਸੈਟ ਨਜ਼ਰ ਆਉਂਦਾ ਆ। ਹਾਂਜੀ, ਕਿੱਦਾਂ ਸਾਰੇ? ਸਵਾਗਤ ਆ ਤੁਹਾਡਾ ਸਾਡੇ ਨਵੇਂ ਬਲੌਗ ਦੇ ਵਿੱਚ। ਜੱਸ, ਸਾਰਿਆਂ ਦਾ ਕਰਦੇ ਸਵਾਗਤ ਤੂੰ ਵੀ ਇੱਕ ਵਾਰ।
ਸਵਾਗਤ ਹੈ ਜੀ ਤੁਹਾਡਾ ਨਵੇਂ ਨਵੇਂ ਵਲੌਗ ਦੇ ਵਿੱਚ।
ਸੋ ਬਹੁਤ ਬਹੁਤ ਘੈਂਟ ਕੰਟੈਂਟ ਆ ਰਿਹਾ ਜੀ ਦਿਨ ਪਰ ਦਿਨ, ਡੇ ਬਾਈ ਡੇ ਅਪ ਹੋ ਰਹੇ ਹਾਂ ਅਸੀਂ ਤੇ ਡੇ ਬਾਈ ਡੇ ਕੰਟੈਂਟ ਦਾ ਲੈਵਲ ਵੀ ਥੋੜਾ ਅਪ ਕਰ ਰਹੇ ਹਾਂ, ਕਿਉਂਕਿ ਜੋ ਟ੍ਰੈਂਡਿੰਗ ਮਸਲੇ ਚੱਲਦੇ ਆ ਉਹ ਤਾਂ ਚੀਜ਼ਾਂ ਚਲੋ ਅਸੀਂ ਪਾਈ ਦੀਆਂ ਪਾਈ ਦੀਆਂ, ਬਟ ਆਪਾਂ ਤੁਹਾਨੂੰ ਚੀਜ਼ਾਂ ਦਿਖਾਣੀਆਂ ਯੂਨੀਕ, ਜਿੱਥੇ ਕੋਈ ਵੀ ਖਤਰੇ ਵਾਲੀ ਚੀਜ਼ ਹੁੰਦੀ ਆ, ਕੋਈ ਵੀ ਆਪਣੇ ਪੰਜਾਬ ਨੂੰ ਸੇਧ ਦੇਣ ਵਾਲੀ ਚੀਜ਼ ਹੁੰਦੀ ਆ, ਕੋਈ ਵੀ ਟੂਰਿਸਟ ਪਲੇਸ ਹੁੰਦਾ ਆ ਜਾਂ ਹੋਰ ਵੀ ਕਈ ਤਰ੍ਹਾਂ ਦੇ ਇਦਾਂ ਦੇ ਪਲੇਸ ਹੁੰਦੇ ਆ ਜਿਹੜੇ ਨਹੀਂ ਦਿਖਾਣ ਵਾਲੇ ਹੁੰਦੇ, ਜਿੱਥੇ ਕੋਈ ਪਹੁੰਚਿਆ ਹੀ ਨਹੀਂ ਹੁੰਦਾ, ਉਹ ਚੀਜ਼ਾਂ ਆਪਾਂ ਦਿਖਾਣੀਆਂ, ਕਵਰ ਕਰਨੀਆਂ ਸ਼ੁਰੂ ਕੀਤੀਆਂ ਆ। ਸੋ ਅੱਜ ਇੱਕ ਵਾਰ ਅਸੀਂ ਫਿਰ ਪਹੁੰਚੇ ਆ ਮੈਂਗਰੋਵਾਲ ਦੇ ਚੋਅ ਦੇ ਵਿੱਚ ਨਹੀਂ, ਚੋਅ ਦੇ ਉੱਪਰ ਖੜੇ ਆ ਤੇ ਚੋਅ ਸਾਹਮਣੇ ਦੇਖ ਸਕਦੇ ਹੋ ਤੁਸੀਂ, ਉਹ ਹੈ ਜੀ ਚੋਅ ਤੇ ਆਪਾਂ ਖੜੇ ਆ ਜੀ ਰੋਡ ਦੇ ਉੱਪਰ।
ਮੈਂਗਰੋਵਾਲ ਦੇ ਚੋਅ ਦੇ ਵਿੱਚ।
ਸੋ ਅੱਜ ਅਸੀਂ ਜਾਣਾ ਬਹੁਤ ਹੀ ਵਧੀਆ ਜਗ੍ਹਾ ਦੇ ਉੱਪਰ, ਪਿੰਡ ਦਾ ਨਾਮ ਨਹੀਂ ਦੱਸਣਾ,
ਪਰ ਇਹਨੂੰ ਦੱਸ ਦਿੰਦੇ ਆ।
ਪਰ ਰੋਡ ਦੱਸ ਦਿੰਦੇ ਆ ਤੁਹਾਨੂੰ। ਰੋਡ
ਇੱਕ ਗੱਲ ਦੱਸ ਦਿੰਦੇ ਆ, ਉਹਨੂੰ ਕਹਿੰਦੇ ਆ ਪੰਜਾਬ ਦਾ ਆਖਰੀ ਪਿੰਡ।
ਪੰਜਾਬ ਦਾ ਆਖਰੀ ਪਿੰਡ, ਜਿੱਥੇ ਹਰੇਕ ਸਾਲ ਕੋਈ ਨਾ ਕੋਈ ਜੰਗਲੀ ਜੀਵ, ਜਿੱਦਾਂ ਬਾਘ ਹੋ ਗਿਆ, ਲੈਪਰਡ ਹੋ ਗਿਆ, ਉਹਦੇ ਦੁਆਰਾ ਇੱਕ ਅੱਧੀ ਜਾਨ ਜਾਂਦੀ ਜਾਂਦੀ ਆ। ਸੋ ਚੱਲਦੇ ਆ ਤੁਹਾਨੂੰ ਉਸ ਪਿੰਡ ਦੇ ਵਿੱਚ ਲੈ ਕੇ। ਤੇ ਆ ਜਾਂਦਾ ਜੀ ਉਹ ਰਸਤਾ, ਇੱਥੋਂ 10-12 ਕਿਲੋਮੀਟਰ ਤੁਸੀਂ ਸਿੱਧਾ ਅੱਗੇ ਜਾਓਗੇ, ਫਿਰ ਉਹ ਪਿੰਡ ਆਉਂਦਾ ਆ। ਤੇ ਆਪਾਂ ਤੁਹਾਨੂੰ ਚੱਲਦੇ ਆ ਲੈ ਕੇ ਉਸ ਪਿੰਡ ਵੱਲ ਨੂੰ ਵੀ। ਤੇ ਜੱਸ ਜੀ, ਕਰੋ ਸਟਾਰਟ ਫਿਰ ਬਾਈਕ ਨੂੰ ਤੇ ਚੱਲੀਏ ਫਿਰ। ਆਫ ਰੋਡਿੰਗ ਕਰਾਉਣ ਦੇ ਸ਼ੌਕੀਨ ਆਪਾਂ ਹੋ ਗਏ ਆ ਹੁਣ। ਜਦੋਂ ਦੇਖੋ ਮੋਟਰਸਾਈਕਲ ਚੋਆਂ ਦੇ ਵਿੱਚ, ਪਹਾੜਾਂ ਦੇ ਵਿੱਚ ਸਾਡਾ ਜਾਂਦਾ ਆ। ਤੇ ਚੱਲਦੇ ਆ ਤੁਹਾਨੂੰ ਲੈ ਕੇ, ਵੀਡੀਓ ਦੇ ਵਿੱਚ ਬਣੇ ਰਹੋ। ਜਿੰਨੇ ਵੀ ਵੀਡੀਓ ਦੇਖਦੇ ਆ, ਤੁਹਾਨੂੰ ਲੈ ਕੇ ਚੱਲਦੇ ਆ ਜੀ ਆਪਾਂ ਉਸ ਪਿੰਡ ਵੱਲ ਨੂੰ। ਸੋ ਵੀਡੀਓ ਦੇ ਵਿੱਚ ਬਣੇ ਰਹੋ ਤੇ ਜਿੱਦਾਂ ਉਹ ਕਹਿੰਦੇ ਚਲੋ ਉਸ ਪਿੰਡ ਵੱਲ ਚੱਲਦੇ ਆ। ਜੱਸ, 30 ਦੀ ਸਪੀਡ ਦੱਸਿਆ ਆ, ਕਿਉਂਕਿ ਆਹ ਦੇਖੋ ਕਿੱਦਾਂ ਮੋਟਰਸਾਈਕਲ ਆ ਜਾਂਦੇ ਆ ਇੱਕਦਮ ਤੇ ਪਤਾ ਵੀ ਨਹੀਂ ਚੱਲਦਾ ਵੀ ਨਾਲ ਹੀ ਖਤਰਾ ਹੋ ਜਾਂਦਾ ਐਕਸੀਡੈਂਟ ਦਾ। ਸੋ ਕੱਲ ਵੀ ਤੁਹਾਨੂੰ ਦਿਖਾਇਆ ਸੀਗਾ ਚੋਅ, ਦੇਖੋ ਬਹੁਤ ਹੀ ਖਤਰਨਾਕ ਚੋਅ ਹੈ ਜੀ ਇਹ। ਸਭ ਤੋਂ ਵੱਡੇ ਚੋਆਂ ਦੇ ਵਿੱਚ, ਹੁਸ਼ਿਆਰਪੁਰਾਂ ਦੇ ਚੋਆਂ ਦੇ ਵਿੱਚੋਂ ਇੱਕ ਇਹਦਾ ਨਾਮ ਹੁੰਦਾ ਆ। ਠੀਕ ਨਹੀਂ ਜੱਸ? ਬਾਕੀ ਆਪਾਂ ਤੁਹਾਨੂੰ ਅੱਗੇ ਲੈ ਕੇ ਸੋ ਹਾਂਜੀ, ਜਿਹੜੇ ਪਿੰਡ ਅਸੀਂ ਜਾ ਰਹੇ ਹਾਂ ਇੱਥੋਂ ਉਹ 10-12 ਕਿਲੋਮੀਟਰ ਪੈਂਦਾ ਆ ਜੀ। ਸੋ ਅੱਗੇ ਜਾ ਕੇ ਦੋ ਮੋੜ ਆ ਜਾਂਦੇ ਆ, ਇੱਕ ਖੱਬੇ ਹੱਥ ਨੂੰ ਚੱਲ ਜਾਂਦਾ, ਇੱਕ ਸੱਜੇ ਹੱਥ ਨੂੰ। ਅਸੀਂ ਖੱਬੇ ਹੱਥ ਨੂੰ ਮੁੜਨਾ ਆ ਤੇ ਅੱਗੇ ਤੁਹਾਨੂੰ ਇਸ ਤਰ੍ਹਾਂ ਦੇ ਸਕੂਲ ਦੇ ਦੋ ਸਾਈਨ ਬੋਰਡ ਦਿਸਣੇ ਆ। ਸੋ ਇਸ ਨੂੰ ਆਪਾਂ ਕ੍ਰੋਸ ਕਰਨ ਤੋਂ ਬਾਅਦ ਅੱਗੇ ਜਾਣਾ ਆ ਜੀ। ਅੱਗੇ ਜਾਵੇ ਇੱਕ ਹੋਰ ਮੋੜ ਆਵੇਗਾ ਜਿਸ ਤੋਂ ਪਤਾ ਲੱਗੇਗਾ ਕਿ ਇਹ ਰਸਤਾ ਕਿੱਧਰ ਜਾ ਰਿਹਾ ਹੈ। ਸੋ ਇੱਥੋਂ ਵੀ ਆਪਾਂ ਖੱਬੇ ਹੱਥ ਨੂੰ ਯੂ ਟਰਨ ਕਰਨਾ ਹੈ ਜੀ। ਅੱਗੇ ਜਾ ਕੇ ਸਾਹਮਣੇ ਤੁਸੀਂ ਦੇਖ ਸਕਦੇ ਹੋ ਸੱਥ ਬਣੀ ਆ, ਤਾਂ ਇੱਥੋਂ ਅਸੀਂ ਖੱਬੇ ਹੱਥ ਨੂੰ ਯੂ ਟਰਨ ਮਾਰਾਂਗੇ। ਸੋ ਅੱਗੇ ਆਵੇਗਾ ਇੱਕ ਚੋਅ। ਚੋਅ ਦੇ ਹਾਲਾਤ ਬਹੁਤ ਖਰਾਬ ਨੇ, ਸੜਕਾਂ ਟੁੱਟ ਗਈਆਂ ਨੇ ਕਿਉਂਕਿ ਮੀਂਹ ਬਹੁਤ ਜ਼ਿਆਦਾ ਪਿਆ ਤੇ ਬਰਸਾਤ ਨੇ ਤੁਹਾਨੂੰ ਪਤਾ ਇਸ ਵਾਰ ਬਹੁਤ ਨੁਕਸਾਨ ਕੀਤਾ। ਸਾਹਮਣੇ ਦੇਖ ਸਕਦੇ ਹੋ ਤੁਸੀਂ, ਬਹੁਤ ਬੁਰੇ ਹਾਲਤ ਹੋਈ ਪਈ ਆ ਸੜਕਾਂ ਦੀ ਤੇ ਇਹਨੂੰ ਅਸੀਂ ਕ੍ਰੋਸ ਕਰਦੇ ਹਾਂ। ਬਟ ਇਹ ਆ ਵੀ ਮੋਟਰਸਾਈਕਲ ਬੜੇ ਆਰਾਮ ਨਾਲ ਲੰਘ ਜਾਂਦਾ ਆ, ਸੋ ਗੱਡੀ ਵਗੈਰਾ ਨੂੰ ਦਿੱਕਤ ਹੁੰਦੀ ਆ। ਤੇ ਆਪਾਂ ਚੱਲਦੇ ਹਾਂ ਜੀ। ਦੇਖ ਸਕਦੇ ਹੋ ਕਿਸ ਤਰ੍ਹਾਂ ਸੜਕ ਟੁੱਟੀ ਪਈ ਹੈ ਤੇ ਪਾਣੀ ਥੱਲੇ ਜਾ ਰਿਹਾ।
ਆਪਾਂ ਹੁਣ ਦੇ ਦੇਣੀ ਆ ਲਿਫਟ ਤੇ, ਕਿਉਂਕਿ ਇਹੀ ਸਾਡਾ ਫਰਜ਼ ਆ ਤੇ ਆਪਾਂ ਚੱਲਦੇ ਆ ਹੁਣ। ਆ ਬਾਈ, ਕੋਟ ਪਟਿਆਲੇ ਜਾਣਾ, ਇੱਧਰ ਨੂੰ ਹੀ ਆ, ਇਹੀ ਆ ਤੁਸੀਂ।
ਸੋ ਬਾਬਾ ਜੀ ਨਾਲ ਆਪਾਂ ਮਾਰੀਆਂ ਗੱਲਾਂ ਤੇ ਬਾਬਾ ਜੀ ਨੂੰ ਪੁੱਛਿਆ ਕਿਹੜਾ ਤੁਹਾਡਾ ਪਿੰਡ ਆ, ਕਿਉਂਕਿ ਬਾਬਾ ਜੀ ਤੁਰ ਕੇ ਤੁਰੇ ਹੋ ਸੀਗੇ ਤੇ ਆਪਾਂ ਚਲੋ ਕਿਹਾ ਉੱਧਰ ਨੂੰ ਹੀ ਜਾਣਾ, ਸੋ ਅਸੀਂ ਬਿਠਾ ਕੇ ਲੈ ਜਾਂਦੇ ਹਾਂ। ਬਾਈਕ ਦੇ ਉੱਪਰ ਚੱਲਦੀ ਹਵਾ ਦੇ ਵਿੱਚ ਆਵਾਜ਼ ਨਹੀਂ ਆਉਂਦੀ ਸੀ ਤੇ ਆਪਾਂ ਥੋੜ੍ਹਾ ਜਿਹਾ ਵੋਇਸ ਓਵਰ ਕਰਤਾ ਤੇ ਚੱਲਦੇ ਹਾਂ ਬਾਬਾ ਜੀ ਨੂੰ ਲੈ ਕੇ ਇਹਨਾਂ ਦੀ ਮੰਜ਼ਿਲ ਵੱਲ, ਕਿਉਂਕਿ ਰਸਤੇ ਦੇ ਵਿੱਚ ਇਹਨਾਂ ਦਾ ਪਿੰਡ ਆਉਂਦਾ ਆ ਮਲੋਟ। ਅਸੀਂ ਉੱਥੇ ਬਾਬਾ ਜੀ ਨੂੰ ਉਤਾਰ ਦੇਣਾ। ਬਾਬਾ ਜੀ ਨਾਲ ਗੱਲ ਕੀਤੀ ਕਿ ਇੱਥੇ ਜੰਗਲੀ ਜਾਨਵਰ ਵੀ ਘਰਾਂ ਦੇ ਵਿੱਚ ਆ ਜਾਂਦਾ, ਪਰ ਬਾਬਾ ਜੀ ਕਹਿੰਦੇ ਜਾਨਵਰ ਆ ਜਾਂਦਾ ਬਟ ਉਹ ਇਨਸਾਨਾਂ ਨੂੰ ਦੇਖ ਕੇ ਭੱਜ ਜਾਂਦਾ ਆ, ਬੰਦਿਆਂ ਨੂੰ ਕੁਛ ਨਹੀਂ ਕਹਿੰਦਾ। ਸੋ ਜੰਗਲੀ ਜਾਨਵਰ ਜਿਹੜੇ ਆਉਂਦੇ ਆ ਜੀਵ, ਗਾਵਾਂ ਵਗੈਰਾ, ਸੋ ਬੱਕਰੀਆਂ ਹੋ ਗਈਆਂ, ਉਹਨਾਂ ਨੂੰ ਖਾ ਲੈਂਦਾ ਤੇ ਬੁਰੀ ਤਰ੍ਹਾਂ, ਪਰ ਬੰਦਿਆਂ ਦੇ ਕੋਲੋਂ ਉਹ ਭੱਜਦਾ ਆ, ਡਰਦਾ ਆ। ਸੋ ਹਰ ਸਾਲ ਇਸ ਤਰ੍ਹਾਂ ਕਹਿੰਦਾ ਬਹੁਤ ਮੌਤਾਂ ਹੁੰਦੀਆਂ ਆ ਤੇ ਬਹੁਤ ਨੁਕਸਾਨ ਹੁੰਦਾ ਆ। ਬਾਬਾ ਜੀ ਕਹਿੰਦੇ ਬਹੁਤ ਇੱਧਰ ਹਾਲਾਤ ਤੁਹਾਨੂੰ ਬਹੁਤ ਜ਼ਿਆਦਾ ਖਰਾਬ ਆ, ਬਹੁਤ ਹੀ ਪਿਛੜਾ ਇਲਾਕਾ ਆ। ਸੋ ਦਿਖਾਉਂਦੇ ਹਾਂ ਤੁਹਾਨੂੰ ਸਾਰੀ ਰਿਐਲਿਟੀ ਇੱਧਰ ਵੀ। ਜੇਕਰ ਸਰਕਾਰਾਂ ਨੇ ਇੱਧਰ ਧਿਆਨ ਨਾ ਦਿੱਤਾ ਤਾਂ ਉੱਜੜਿਆ ਹੋਇਆ ਪਿੰਡ ਅਸੀਂ ਇੱਕ ਤਾਂ ਦਿਖਾਇਆ ਸੀ, ਬਟ ਇਹ ਵੀ ਉੱਜੜਿਆ ਹੋਇਆ ਪਿੰਡ ਦੇ ਵਿੱਚੋਂ ਹੀ ਆ ਰਿਹਾ ਆ, ਕਿਉਂਕਿ ਘਰਾਂ ਦੇ ਘਰ ਲੋਕ ਖਾਲੀ ਕਰਕੇ ਜਾ ਰਹੇ ਆ ਤੇ ਸੁੰਨਮਸਾਨ ਪਈ ਹੈ ਇਸ ਏਰੀਏ ਦੇ ਵਿੱਚ। ਦੇਖ ਸਕਦੇ ਹੋ, ਤੁਹਾਨੂੰ ਅੱਗੇ ਜਾ ਕੇ ਪਤਾ ਲੱਗੇਗਾ ਵੀ ਕੀ ਰਿਐਲਿਟੀ।
ਰਸਤੇ ਦੇਖ ਸਕਦੇ ਹੋ ਵੀ ਰਸਤੇ ਦਾ ਤਾਂ ਸਾਫ ਸੁਥਰੇ ਆ, ਠੀਕ ਆ, ਰੇਤਾ ਚੜੀ ਪਈ ਆ ਪੱਟ ਰੋਡ ਦੇ ਉੱਪਰ, ਸੁੰਨ ਮਸਾਨ ਪਈ ਆ। ਪਰ ਇੱਧਰ ਇਹ ਹੈ ਬਾਬਾ ਜੀ, ਸੁੰਨ ਮਸਾਨ ਦਾ ਕੀ ਕਾਰਨ ਆ ਇੱਧਰ?
ਆਬਾਦੀ ਨਿਕਲੀ ਜਾਂਦੇ ਪਿੰਡਾਂ 'ਚੋਂ।
ਪਿੰਡ ਖਾਲੀ ਹੋਈ ਜਾਂਦੇ ਆ ਜੀ। ਉਹ ਇੱਕ ਆਪਾਂ ਕੱਲ ਪਿੰਡ ਦਿਖਾਇਆ ਉਜੜਿਆ ਹੋਇਆ ਪਿੰਡ, ਕਹਿੰਦੇ ਉਹ ਜਿਹੜਾ ਲੰਬੀ ਕਹਿੰਦੇ ਜੀ, ਉਹ ਸਾਈਡ ਦੇ ਉੱਪਰ ਪੈਂਦਾ ਜਿਹੜਾ, ਉਸ ਪਿੰਡ ਦੇ ਬਾਰੇ ਦੱਸੋ ਥੋੜਾ ਜਿਹਾ ਕੁਝ ਪਤਾ ਤੁਹਾਨੂੰ?
ਉਹ ਚਲ ਗਏ, ਹਿਮਾਚਲ ਚਲ ਗਏ ਸਾਰੇ।
ਹਿਮਾਚਲ ਚਲੇ ਗਏ ਕਹਿੰਦੇ, ਰਾਤੋਂ ਰਾਤ ਹੀ ਪਿੰਡ ਕਹਿੰਦੇ ਖਾਲੀ ਹੋ ਗਏ ਸਾਰੇ ਹੀ ਉਹ ਘਰ।
ਨਹੀਂ, ਰਾਤੋਂ ਰਾਤ ਨਹੀਂ, ਹੌਲੀ ਹੌਲੀ ਤਾਂ ਹੌਲੀ ਹੌਲੀ।
ਹੌਲੀ ਹੌਲੀ।
ਜਿੱਦਾਂ ਜਿੱਦਾਂ ਜਗ੍ਹਾ ਮਿਲਦੀ ਰਹੀ, ਉੱਦਾਂ ਉੱਦਾਂ ਜਾਂਦੇ ਰਹੇ।
ਕਿਉਂਕਿ ਉਹ ਬੱਸ ਜਿੱਦਾਂ ਤੁਸੀਂ ਦੱਸਿਆ ਹੁਣ ਸਾਡੇ ਪਿੰਡ ਇੱਥੇ ਵੀ ਨਹੀਂ ਆਉਂਦੀ ਮਲੋਟ।
ਹਾਂਜੀ।
ਉਧਰ ਤਾਂ ਚਲੋ ਮੈਂ ਦੇਖਿਆ, ਉਧਰ ਤਾਂ ਹਾਲਾਤ ਹੀ ਬਹੁਤ ਖਰਾਬ ਆ ਜੀ, ਕੱਲ ਅਸੀਂ ਗਏ ਸੀਗੇ।
ਉਹ ਸਕੂਲ ਵੀ ਸੀਗਾ ਇੱਕ ਪ੍ਰਾਇਮਰੀ, ਉਹ ਵੀ ਟੁੱਟ ਗਿਆ।
ਹਾਂਜੀ।
ਬੰਦ ਕਰਤਾ ਸੀਗਾ।
ਠੀਕ ਠੀਕ।
ਤੇ ਉਹਦੇ ਕਰਕੇ ਉਹ ਨਿਆਣੇ ਪੜ੍ਹਾਉਣੇ ਕਰਕੇ।
ਬਹੁਤ ਔਖਾ ਰਸਤਾ।
ਰਸਤਾ ਔਖਾ ਬਿਲਕੁਲ ਜੀ। ਮੈਂ ਕੱਲ ਗੱਲਬਾਤ ਆਪਾਂ ਕੀਤੀ ਸਿਆਣੇ ਬੰਦਿਆਂ ਬਜ਼ੁਰਗਾਂ ਨਾਲ ਵੀ, ਸਰਪੰਚ ਸੀਗੇ ਮਹਿੰਗਰਵਾਲ ਜੀ ਦੇ, ਐਕਸ ਸਰਪੰਚ, ਉਹਨੇ ਦੱਸਿਆ ਵੀ ਬਹੁਤ ਹਾਲਾਤ ਖਰਾਬ ਆ ਇੱਥੇ ਦੇ ਤਾਂ। ਬੱਸਾਂ ਆਉਣੀਆਂ ਵੀ ਬੰਦ ਹੋ ਗਈਆਂ ਹੁਣ ਤਾਂ, ਪਹਿਲਾਂ ਤਾਂ ਆਉਂਦੀਆਂ ਸੀਗੀਆਂ। ਸਕੂਲ ਤਾਂ ਚਲੋ ਇੱਕ ਪਾਸੇ ਰਿਹਾ ਸਾਈਡ ਤੇ, ਪੁਲ ਵੀ ਬਣਨਾ ਚਾਹੀਦਾ, ਪੁਲ ਵੀ ਤੁਹਾਡਾ ਉਹ ਦੇਖੋ ਖਰਾਬ ਆ। ਸੋ ਅੱਜ ਅਸੀਂ ਉਹੀ ਦਿਖਾਉਣ
ਪੈਣਾ ਚਾਹੀਦਾ, ਇੱਕ ਉਹ ਪਰ ਕੱਖਣੀ ਪੈਣਾ ਚਾਹੀਦਾ, ਇੱਕ
ਲੋੜ। ਸੋ ਬਾਬਾ ਜੀ ਨੂੰ ਆਪਾਂ ਲਾਤਾ, ਬਾਬਾ ਜੀ ਸਾਡੇ ਨਾਲ ਆ ਗਏ, ਤੁਹਾਨੂੰ ਅਸੀਂ ਦੁੱਖ ਤਕਲੀਫ ਥੋੜਾ ਕਰਤਾ, ਰਾਹਤ ਦੇਤੀ ਆ ਤੇ ਚੱਲਦੇ ਆ। ਤੁਸੀਂ ਸਾਨੂੰ ਧੰਨਵਾਦ ਤੁਹਾਡਾ ਵੀ ਸਾਨੂੰ ਰਸਤਾ ਦੱਸਣ ਨੂੰ। ਸਿੱਧਾ ਜਾਣਾ ਜੀ, ਇੱਥੇ ਮੁੜਨਾ ਤਾਂ ਨਹੀਂ ਕਿਤੇ? ਠੀਕ ਆ ਜੀ, ਧੰਨਵਾਦ ਬਾਬਾ ਜੀ ਦਾ ਵੀ ਆਪਾਂ ਸਾਨੂੰ ਦੱਸਿਆ ਉਹਨੇ ਰਸਤਾ। ਤੇ ਚੱਲਦੇ ਹਾਂ ਹੁਣ ਲੈ ਕੇ ਆਪਾਂ ਤੁਹਾਨੂੰ ਹੁਣ ਉਸ ਪਿੰਡ ਦੇ ਵਿੱਚ ਜਿੱਥੇ ਪੰਜਾਬ ਦਾ ਜਿਸ ਨੂੰ ਕਿਹਾ ਜਾਂਦਾ ਆਖਰੀ ਪਿੰਡ, ਤੇ ਬਹੁਤ ਬੁਰੇ ਹਾਲਾਤ ਆ ਜੀ। ਇੱਧਰ ਦੇਖੋ, ਥਾਂ ਥਾਂ ਤੇ ਚੋਅ ਆਇਆ, ਪਾਣੀ ਆਇਆ ਆ ਵੀ ਜਸ ਇੱਧਰ ਪਿੰਡਾਂ ਦੇ ਨਿਆਣੇ ਕਿੱਦਾਂ ਜਾਂਦੇ ਹੋਣਗੇ ਯਾਰ? ਮੈਂ ਤਾਂ ਇਹ ਸੋਚਦਾ ਪਿਆ ਵੀ ਕਿੰਨੇ ਹਾਲਾਤ ਖਰਾਬ ਆ ਇੱਥੇ ਤਾਂ। ਦੇਖੋ, ਪਾਣੀ ਹੀ ਪਾਣੀ ਹੋਇਆ ਪਿਆ, ਬਹੁਤ ਬੁਰੇ ਹਾਲਾਤ ਆ ਜੀ। ਇੱਕ ਪਾਸਿਓਂ ਲੰਘਦੇ ਆ ਪਿੰਡ ਵਾਲੇ ਤਾਂ ਦੂਜੀ ਸਾਈਡ ਤੇ ਪਾਣੀ ਫੇਰ ਸ਼ੁਰੂ ਹੋ ਜਾਂਦਾ ਆ। ਪਿੰਡ ਵਾਲੇ ਵੀ ਵਿਚਾਰੇ ਕਿੱਥੇ ਜਾਣ? ਸੋ ਇਹ ਆ ਜੀ ਇਹਦਾ ਕੰਢੀ ਏਰੀਆ ਦਾ ਪਿੰਡ ਦਾ ਜੀਵਨ। ਸੋ ਰਸਤੇ ਦੇਖੋ ਇੱਥੇ ਕਿੰਨੇ ਖਤਰਨਾਕ ਨੇ। ਲੈਂਡ ਸਲਾਈਡਿੰਗ ਬਹੁਤ ਜ਼ਿਆਦਾ ਹੋਈ ਹੈ, ਲੈਂਡ ਸਲਾਈਡਿੰਗ ਜਿਹਨੂੰ ਆਪਾਂ ਕਹਿ ਦਿੰਦੇ ਆ ਜੀ, ਢਾਹੇ ਡਿੱਗ ਗਏ, ਉਹ ਤਾਂ ਬਹੁਤ ਜ਼ਿਆਦਾ ਹੋਈ ਪਿਆ। ਦੇਖ ਸਕਦੇ ਹੋ ਤੁਸੀਂ, ਆਹ ਸਾਰੀ ਲੈਂਡ ਸਲਾਈਡਿੰਗ ਹੋਈ ਪਈ ਆ ਉੱਪਰੋਂ। ਆਹ ਰੋਡ ਵੀ ਟੁੱਟਿਆ, ਇੱਧਰੋਂ ਦਿਖਾ ਦੇ ਮਾੜਾ ਜਿਹਾ। ਸਾਰਾ ਰੋਡ ਟੁੱਟਿਆ ਪਿਆ ਜੀ ਥੱਲੇ ਨੂੰ। ਸੱਪ ਲੇਖਾ ਰੋਡ ਜਾਂਦੇ ਆ ਇੱਥੇ, ਸੱਪ ਦੇ ਵਾਂਗ ਰੋਡ ਵਲ ਖਾਂਦੇ ਜਾਂਦੇ ਆ, ਕਿਉਂਕਿ ਜਿੱਧਰ ਨੂੰ ਪਹਾੜ ਕੱਟੇ ਗਏ, ਉੱਧਰ ਨੂੰ ਹੀ ਮੋੜ ਮੋੜਿਆ ਗਿਆ। ਦੇਖ ਸਕਦੇ ਹੋ ਵੀ ਇੱਕਦਮ ਹੀ ਮੋੜ ਆ ਜਾਂਦਾ, ਬਟ ਇਹ ਰਸਤਾ ਇੱਧਰ ਤਾਂ ਸਾਰਾ ਸਹੀ ਆ, ਬੱਸਾਂ ਨੂੰ ਇੱਧਰ ਆਉਣਾ ਚਾਹੀਦਾ। ਪਤਾ ਨਹੀਂ ਕੀ ਚੱਕਰ ਆ ਜਾਂ ਕੀ, ਪ੍ਰਸ਼ਾਸਨ ਨੂੰ ਇਸ ਪਿੰਡਾਂ ਵੱਲ ਧਿਆਨ ਦੇਣਾ ਚਾਹੀਦਾ, ਕਿਉਂਕਿ ਦਿਨ ਪਰ ਦਿਨ ਕੋਈ ਨਾ ਕੋਈ ਆਪਣਾ ਘਰ ਛੱਡ ਕੇ ਤੇ ਹੋਰ ਸਾਈਡ ਸ਼ਿਫਟ ਹੋ ਰਿਹਾ। ਸੋ ਸਰਕਾਰ ਨੂੰ ਇਸ ਸਾਈਡ ਧਿਆਨ ਜ਼ਰੂਰ ਦੇਣਾ ਚਾਹੀਦਾ ਹੈ। ਸੋ ਸਾਰਾ ਹੀ ਨੇਚਰ ਦੇ ਨਾਲ ਰਿਲੇਟ ਕਰਦਾ ਏਰੀਆ, ਦੇਖ ਸਕਦੇ ਹੋ, ਦੂਰ ਦੂਰ ਤੱਕ ਜਿੱਥੇ ਤੱਕ ਤੁਹਾਡੀ ਨਜ਼ਰ ਜਾਣੀ ਆ, ਜੰਗਲ ਹੀ ਜੰਗਲ ਦੇਖ ਸਕਦੇ ਹੋ। ਸੋ ਦੇਖ ਸਕਦੇ ਹੋ ਇਲਾਕਾ ਕਿੰਨਾ ਸੋਹਣਾ ਤੇ ਕਿੰਨਾ ਸੋਹਣਾ ਇੱਥੋਂ ਸਨਸੈਟ ਨਜ਼ਰ ਆਉਂਦਾ ਆ। ਇਹ ਦਰਖਤ ਤੁਹਾਨੂੰ ਦੇਖ ਕੇ ਜਾਪਦਾ ਹੋਣਾ ਵੀ ਆਪਾਂ ਕਿਤੇ ਹਿਮਾਚਲ ਦੇ ਵਿੱਚ ਆ ਗਏ ਆ, ਚੀਲ ਦੇ ਦਰਖਤ, ਕਿਉਂਕਿ ਹਿਮਾਚਲ ਦੇ ਵਿੱਚ ਹੁੰਦੇ।
ਘਰ ਦਿਖਣੇ ਸ਼ੁਰੂ ਹੋ ਗਏ ਆ। ਸੋ ਅੱਗੇ ਆ ਕੇ ਇੱਕ ਆਵੇਗਾ ਸਕੂਲ। ਸੋ ਦਿਖਾਉਂਦੇ ਆ ਤੁਹਾਨੂੰ ਸਕੂਲ ਪਟਿਆਲ ਪਿੰਡ ਦਾ। ਆ ਜੀ ਦੇਖ ਸਕਦੇ ਹੋ, ਪਟਿਆਲ ਪਿੰਡ ਦਾ ਸਮਾਰਟ ਸਕੂਲ ਆ। ਤੇ ਇਸ ਤੋਂ ਥੋੜਾ ਜਿਹਾ ਅੱਗੇ ਜਾ ਕੇ ਫਿਰ ਚੋਅ ਦੇ ਵਿੱਚੋਂ ਵਿੱਚ ਜਾਣਾ ਪੈਣਾ 2-3 ਕਿਲੋਮੀਟਰ ਤੁਹਾਨੂੰ ਕੋਟ ਪਿੰਡ ਜਾਣ ਲਈ। ਸੋ ਆਪਾਂ ਅੱਗੇ ਕਿਸੇ ਨੂੰ ਪੁੱਛ ਵੀ ਲਵਾਂਗੇ, ਕਿਉਂਕਿ ਅਸੀਂ ਪਹਿਲੀ ਵਾਰੀ ਆਏ ਆ। ਤੇ ਚੱਲਦੇ ਆ ਹੁਣ ਤੁਹਾਨੂੰ ਲੈ ਕੇ, ਉਹ ਮਾਤਾ ਜੀ ਨਾਲ ਆਪਾਂ ਕਰਦੇ ਆ ਗੱਲਬਾਤ ਤੇ ਫਿਰ ਚੱਲਦੇ ਆ ਤੁਹਾਨੂੰ ਅੱਗੇ ਲੈ ਕੇ।
ਸਿੱਧਾ ਹੀ?
ਇਹ ਚੋਈਏ ਹੀ ਜਾਣਾ।
ਠੀਕ ਹੈ ਜੀ।
ਕਿੰਨਾ ਕੁ ਦੂਰ?
ਇੱਥੇ ਤੇ ਹੈ ਕੋਈ 2 ਕਿਲੋਮੀਟਰ ਹੋਣਾ।
ਠੀਕ ਹੈ, ਇੱਥੇ ਬਣਾ ਲਈ।
ਮੰਦਰ ਆਣਾ ਹੈ ਉੱਥੋਂ।
ਜੇ ਮੰਦਰ ਨੂੰ ਜਾਣਾ ਢੱਡਰਾਂ ਦੇ ਨੂੰ, ਤਾਂ ਇਹ ਸੜਕ ਜਾਂਦੀ ਹੈ।
ਨਹੀਂ, ਮੰਦਰ ਨੂੰ ਨਹੀਂ ਜਾਣਾ ਜੀ, ਪਿੰਡ ਜਾਣਾ ਜੀ।
ਜਾਓ ਫਿਰ ਇਹ।
ਆਹ ਮੰਦਿਰ ਤੁਸੀਂ ਦੇਖ ਸਕਦੇ ਹੋ ਵੀ ਇਸ ਮੰਦਿਰ ਤੋਂ ਚੋਅ ਦੇ ਵਿੱਚ ਦੀ ਤੁਹਾਨੂੰ ਜਾਣਾ ਪੈਣਾ ਆ ਜੀ। ਤੇ ਆਪਾਂ ਹੁਣ ਜਾ ਰਹੇ ਹਾਂ ਚੋਅ ਦੇ ਵਿੱਚੋਂ ਵਿੱਚ। ਇੱਥੋਂ 2 ਜਾਂ 3 ਕਿਲੋਮੀਟਰ ਸਾਨੂੰ ਚੋਅ ਦੇ ਵਿੱਚ ਦੀ ਜਾਣਾ ਪੈਣਾ ਆ। ਪਿੰਡ ਵਾਲੇ ਤੁਸੀਂ ਹਾਲਾਤ ਹੁਣ ਆਪੇ ਹੀ ਦੇਖ ਲਓ ਵੀ ਇੰਨਾ ਪਾਣੀ ਹੋਣ ਦੇ ਬਾਵਜੂਦ ਜਦੋਂ ਤਾਂ ਪਾਣੀ ਜਿਸ ਤੇ ਚੜ੍ਹ ਜਾਂਦਾ ਹੋਣਾ, ਫਿਰ ਤਾਂ ਪਿੰਡ ਵਾਲਿਆਂ ਦੇ ਲਈ ਬੁਰਾ ਹਾਲ ਹੋ ਜਾਂਦਾ ਹੋਣਾ। ਵੀ ਜ਼ਿੰਦਗੀ ਦੇ ਵਿੱਚ ਮੈਂ ਪਹਿਲੀ ਵਾਰੀ ਚੀਜ਼ਾਂ ਐਕਸਪੀਰੀਅੰਸ ਕਰ ਰਿਹਾ ਵੀ ਕਿੱਦਾਂ ਕਿੱਦਾਂ ਦੇ ਸਾਡੇ ਪੰਜਾਬ ਦੇ ਇਲਾਕੇ ਹਜੇ ਵੀ ਹੈਗੇ ਆ ਵੀ ਜਿੱਥੋਂ ਪਿਛੜੇ ਪਏ ਆ, ਕਿੰਨੇ ਪਿਛੜੇ ਪਏ ਆ। ਜੱਸ ਆਪਾਂ ਉੱਥੇ ਇੱਕ ਸਾਡਾ ਛੋਟਾ ਛੋਟਾ ਜਿਹਾ ਚੌਕ ਹੀ ਆ ਜਾਂਦਾ, ਅਸੀਂ ਉਹਨੂੰ ਰੌਲਾ ਪਾਉਂਦੇ ਰਹਿੰਦੇ ਆ। ਆਹ ਪਿੰਡ ਤੇ ਪਿੰਡਾਂ ਦੇ ਪਿੰਡ ਦੇਖ ਲਾ, ਕੋਟ ਜਿਹੜਾ ਪਿੰਡ ਆ ਵੀ ਕਿੰਨਾ ਵਿਚਾਰਾ ਪਿੱਛੇ ਹੈਗਾ ਆ। ਇੱਥੇ ਆਮ ਤੁਰੇ ਫਿਰਦੇ ਆ ਮੋਰ, ਤੁਹਾਨੂੰ ਨਜ਼ਰ ਆਉਣਗੇ। ਕੁਦਰਤ ਦਾ ਬਹੁਤ ਨੇੜੇ ਦਾ ਪਿੰਡ ਆ ਇਹ, ਕੁਦਰਤ ਦੇ ਤਾਂ ਬਹੁਤ ਲਾਗੇ ਪਿੰਡ ਆ। ਬਾਈਕ ਵਗੈਰਾ ਵੈਸੇ ਜਾਂਦੀ ਹੈ ਆਰਾਮ ਨਾਲ ਆ, ਕਿਤੇ ਫਸਦੀ ਨਹੀਂ ਕਿਉਂਕਿ ਪਾਣੀ ਸਹੀ ਚੱਲ ਰਿਹਾ ਅਜੇ, ਕੋਈ ਜ਼ਿਆਦਾ ਪਾਣੀ ਨਹੀਂ ਹੈਗਾ, ਬਿਲਕੁਲ ਮਾੜਾ ਮਾੜਾ ਪਾਣੀ ਆ। ਬਟ ਇਹ ਆ ਵੀ ਥੋੜ੍ਹਾ ਪਿੰਡ ਵਾਲਿਆਂ ਨੂੰ ਔਖਾ ਹੁੰਦਾ ਆ। ਮੋਟਰਸਾਈਕਲ ਦੇਖੋ, ਆ ਲੀਹਾਂ ਬਣੀਆਂ, ਜਾਂਦੇ ਆ ਮੋਟਰਸਾਈਕਲ। ਜਿਹੜੇ ਪੰਜਾਬ ਦੇ ਬੰਦੇ ਕਹਿੰਦੇ ਆ ਜੀ ਅਸੀਂ ਆਫ ਰੋਡਿੰਗ ਕਰਨੀ ਆ, ਮੈਂ ਕਹਿੰਦਾ ਇੱਕ ਵਾਰੀ ਇੱਥੇ ਜ਼ਰੂਰ ਪਹੁੰਚਣ, ਪਤਾ ਲੱਗ ਜਾਵੇਗਾ ਵੀ ਆਫ ਰੋਡਿੰਗ ਕਿਹਨੂੰ ਕਹਿੰਦੇ ਆ। ਪੰਜਾਬ ਦਾ ਸਭ ਤੋਂ ਬੈਸਟ ਏਰੀਆ ਮੈਨੂੰ ਇਹੀ ਮੇਰੇ ਹਿਸਾਬ ਨਾਲ ਤਾਂ ਹਜੇ ਇਹੀ ਆ ਜਿੱਥੇ ਤੱਕ ਮੈਂ ਘੁੰਮਿਆ ਆ।
ਬੀਕਾਨੇਰ ਨੂੰ ਵੀ ਫੇਲ ਕਰਦਾ ਪਿਆ ਇਹ।
ਸੋ ਇਹ ਰਸਤੇ ਜਾਂਦੇ ਆ ਜੀ ਬਹੁਤ ਖਤਰਨਾਕ ਜਿਹੜੇ ਕੋਟ ਨੂੰ, ਇੱਥੇ ਕੋਈ ਵੀ ਸਹੂਲਤ ਅੱਜ ਤੱਕ ਨਹੀਂ ਪਹੁੰਚੀ ਸਰਕਾਰ ਦੀ। ਦੇਖ ਸਕਦੇ ਹੋ ਆਜ਼ਾਦੀ ਦੇ ਬਾਅਦ ਵੀ 1947 ਦੀ ਸਾਡਾ ਦੇਸ਼ ਆਜ਼ਾਦ ਹੋਇਆ, ਪਰ ਦੇਸ਼ ਤਾਂ ਜ਼ਰੂਰ ਆਜ਼ਾਦ ਹੋ ਗਿਆ, ਪਰ ਇਹ ਇਲਾਕੇ ਦੇਖ ਲਓ, ਇਹ ਇਲਾਕੇ ਵੀ ਲੋਕਾਂ ਨੇ ਆਜ਼ਾਦ ਕਰਤੇ ਆ, ਛੱਡ ਦਿੱਤੇ ਆ ਜੀ, ਇੱਥੇ ਰਹਿਣਾ ਸਹਿਣਾ ਵੀ ਛੱਡ ਦਿੱਤਾ। ਤੇ ਰਸਤਾ ਦੇਖ ਲਓ ਕਿੰਨਾ ਖਤਰਨਾਕ ਆ। ਚੋਅ ਦੇ ਵਿੱਚ ਦੀ ਆ ਕੇ ਇੱਕ ਪਹਾੜ ਦੇ ਉੱਪਰ ਵਸਿਆ ਇਹ ਪਿੰਡ ਆ, ਪੰਜਾਬ ਦਾ ਆਖਰੀ ਪਿੰਡ। ਤੇ ਇਹ ਵੀ ਉੱਜੜਿਆ ਹੋਇਆ ਪਿੰਡ ਦੇ ਵਿੱਚ ਇੱਕ ਨਾਮ ਇਹਦਾ ਹੋਣਗਾ ਆਉਣ ਵਾਲੇ 2-3 ਸਾਲਾਂ ਦੇ ਵਿੱਚ, ਜੇਕਰ ਸਰਕਾਰ ਨੇ ਇੱਧਰ ਧਿਆਨ ਨਹੀਂ ਦਿੱਤਾ। ਠੀਕ ਨੀ ਜੱਸ?
ਇਸ ਪਿੰਡ ਦੇ ਵਿੱਚ ਪਹੁੰਚਣ ਲਈ ਰਸਤਾ ਦੇਖ ਲਓ ਕਿੰਨਾ ਖਰਾਬ ਹੋ ਗਿਆ ਆ ਵੀ ਮੋਟਰਸਾਈਕਲ ਦੀ ਵੀ ਬੱਸ ਹੋ ਗਈ ਆ, ਮੋਟਰਸਾਈਕਲ ਤੁਰ ਹੀ ਨਹੀਂ ਰਿਹਾ ਸੀਗਾ। ਅੱਗੇ ਦੇਖੋ ਕਿੰਨੀਆਂ ਲੀਹਾਂ ਪਈਆਂ, ਇੱਕ ਜਗ੍ਹਾ ਹੀ ਮੋਟਰਸਾਈਕਲ ਸਲਿੱਪ ਮਾਰਦਾ ਰਹਿਣਾ, ਅੱਗੇ ਤੁਰਦਾ ਨਹੀਂ, ਦੇਖੀ ਚੱਲਿਓ। ਇੱਥੇ ਹੁਣ ਮੋਟਰਸਾਈਕਲ ਫਸ ਗਿਆ, ਅੱਧਾ ਘੰਟਾ ਸਾਨੂੰ ਇੱਥੇ ਹੀ ਮੋਟਰਸਾਈਕਲ ਕੱਢਣ ਨੂੰ ਲੱਗ ਗਿਆ ਵੀ ਇੰਨਾ ਬੁਰਾ ਹਾਲਾਤ ਹੋਏ ਪਿਆ ਇੱਥੇ। ਦੋ ਜਣੇ ਸਾਨੂੰ, ਮੈਨੂੰ ਕੈਮਰਾ ਬੰਦ ਕਰਕੇ ਜਾ ਕੇ ਜਾਣਾ ਪਿਆ ਵਾਪਸ, ਤਾਂ ਫੇਰ ਜਾ ਕੇ ਕਿਤੇ ਕੱਢਣਾ ਪਿਆ। ਉਹ ਦੇਖ ਸਕਦੇ ਹੋ ਉੱਥੇ ਹੀ ਮੋਟਰਸਾਈਕਲ ਸਲਿੱਪ ਕਰੀ ਜਾਂਦਾ ਆ ਵੀ ਜਿੱਦਾਂ ਵੀ ਦਲਦਲ ਵਗੈਰਾ ਹੋ ਗਈ ਆ, ਉਸ ਟਾਈਪ ਦੀ ਚੀਜ਼ ਆ ਜੀ ਇਹ ਰੇਤਾ, ਤੇ ਮੋਟਰਸਾਈਕਲ ਸਲਿੱਪ ਕਰਦਾ ਆ। ਸੋ ਬਹੁਤ ਮੁਸ਼ਕਲ ਨਾਲ ਆਪਾਂ ਇਸ ਨੂੰ ਚੜ੍ਹਨਾ ਆ ਤੇ ਫੇਰ ਤੁਹਾਨੂੰ ਆਪਾਂ ਪਿੰਡ ਤੇ ਲੈ ਕੇ ਜਾਣਾ।
ਤਾਂ ਇਹ ਹੈ ਜੀ ਇਸ ਪਿੰਡ ਦੇ ਰਸਤੇ, ਜਿੱਥੇ ਸਾਨੂੰ 10 ਮਿੰਟ ਲੱਗ ਗਏ ਉੱਥੋਂ ਲੈ ਕੇ ਮੋਟਰਸਾਈਕਲ ਇੱਥੇ ਤੱਕ ਲਿਆਉਣ ਨੂੰ, ਤੇ ਤੁਰ ਕੇ ਉਹ ਵੀ ਮੋਟਰਸਾਈਕਲ ਦੇ ਉੱਪਰ ਉਤਰਨਾ ਪਿਆ ਸਾਨੂੰ। ਆ ਦੇਖ ਲਓ ਹਾਲਾਤ ਕੀ ਹੋ ਗਏ ਸਾਡੇ ਕੱਪੜਿਆਂ ਦੇ, ਬਹੁਤ ਬੁਰਾ ਕੰਮ ਹੋ ਗਿਆ ਇੱਧਰ ਆ ਕੇ।
ਜੱਸ, ਅਸੀਂ ਇੱਦਾਂ ਦੇ ਪੰਗੇ 'ਚ ਫਸਣਾ ਹੁੰਦਾ ਯਾਰ। ਇਹ ਹੈ ਜੀ ਇਸ ਪਿੰਡ ਦੇ ਘਰ, ਟਾਵੇਂ ਟਾਵੇਂ ਘਰ ਇੱਥੇ ਤੁਹਾਨੂੰ ਨਜ਼ਰ ਆਉਣੇ ਆ। ਬਹੁਤ ਘੱਟ ਗਿਣਤੀ ਦੇ ਵਿੱਚ ਇੱਥੇ ਹੁਣ ਲੋਕ ਰਹਿ ਗਏ ਆ ਜੀ। ਇਹ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਮੈਨੂੰ ਲੱਗਦਾ ਵੀ ਸਾਲ 2 ਸਾਲ ਤੱਕ ਪੰਜਾਬ ਦੇ ਉਜੜਿਆ ਹੋਇਆ ਪਿੰਡਾਂ ਦੇ ਵਿੱਚੋਂ ਇੱਕ ਹੋ ਜਾਊਗਾ, ਜੇ ਇਸ ਹਿਸਾਬ ਨਾਲ ਸਹੂਲਤਾਂ ਇੱਥੇ ਨਹੀਂ ਹੈਗੀ। ਆਹ ਦੇਖੋ ਘਰ ਕਿਸ ਤਰ੍ਹਾਂ ਦੇ ਬਣੇ ਪਏ ਆ। ਅਰਥ ਰਥ ਉੱਪਰ ਕੀ ਔਰ ਮੋੜਾ ਜਾਏ।
ਬਾਹਰ ਥੋਣੀ ਤਾਂ ਅੱਗੇ ਪਾਸੇ ਹੀ ਆ।
ਇਹ ਆ ਜੀ ਇਸ ਪਿੰਡ ਦਾ ਕੋਟ ਦਾ ਪ੍ਰਾਇਮਰੀ ਸਕੂਲ। ਸੋ ਤਿੰਨ ਚਾਰ ਕਮਰੇ ਇੱਥੇ ਬਣੇ ਆ ਸਕੂਲ ਦੇ, ਪ੍ਰਾਇਮਰੀ ਸਕੂਲ। ਇਸ ਤੋਂ ਬਾਅਦ ਕੋਟ ਪਟਿਆਲਾ, ਇਸ ਤੋਂ ਬਾਅਦ ਜਾਣਾ ਪੈਂਦਾ ਮੈਂਗਰਵਾਲ ਪੜ੍ਹਨ। ਸੋ ਇਹ ਵੀ ਦੇਖ ਸਕਦੇ ਹੋ ਸਕੂਲ ਦਾ ਪਾਰਟ ਆ ਜੀ, ਸਰਕਾਰੀ elementary school Kot Bhunga block.
Smart school. Smart school.
Smart school ਆ ਇਹ।
ਆਹੋ। ਹਾਂਜੀ।
ਚਲੋ ਇੰਨਾ ਹੀ ਬਹੁਤ ਸਕੂਲ ਬਣੇ ਪਏ ਆ ਯਾਰ ਇੱਥੇ, ਕੁਛ ਨਾ ਕੁਛ ਤਾਂ ਹੈ ਹੀ ਆ, ਜੇ ਕੁਛ ਨਹੀਂ ਤਾਂ ਕੁਛ ਤਾਂ ਹੈ।
ਮੰਨ ਲੈਂਦੇ, ਮੰਨ ਲੈਂਦੇ ਆ।
ਹੁਣ ਇੱਧਰ ਰਸਤੇ ਦੋ ਹੋ ਗਿਆ, ਅਸੀਂ ਫਿਰ ਕਨਫਿਊਜ਼ ਹੋ ਗਏ ਆ।
ਜਾਣਾ ਕਿੱਧਰ ਨੂੰ ਇਹ?
ਇੱਕ ਰਾਈਟ ਹੈਂਡ ਜਾ ਰਿਹਾ, ਇੱਕ ਲੈਫਟ ਹੈਂਡ ਜਾ ਰਿਹਾ ਆ। ਸੋ ਕੋਈ ਪਤਾ ਨਹੀਂ ਕਿੱਧਰ ਨੂੰ ਜਾਣਾ ਪੈਣਾ ਆ ਇੱਥੇ, ਕਿਉਂਕਿ ਆਏ ਆਪਾਂ ਪਹਿਲੀ ਵਾਰ ਆ।
ਲੰਘ ਜੀ।
ਉੱਪਰ ਨੂੰ ਜਾਇਆ ਜਾਵੇ। ਇਹ ਟਾਵੇਂ ਟਾਵੇਂ ਘਰ ਆ ਜੀ ਇਹਨਾਂ ਪਿੰਡਾਂ ਦੇ ਵਿੱਚ, ਕੋਈ ਕਿਤੇ ਪਹਾੜੀ ਦੇ ਉੱਪਰ ਬਣਿਆ, ਕੋਈ ਕਿਤੇ ਪਹਾੜ ਦੇ ਉੱਪਰ ਬਣਿਆ ਘਰ, ਦੇਖ ਸਕਦੇ ਹੋ। ਤੇ ਚੱਲਦੇ ਆ ਆਪਾਂ ਹੁਣ, ਕੋਈ ਪਿੰਡ ਵਾਲਾ ਸਾਨੂੰ ਨਜ਼ਰ ਤਾਂ ਕੋਈ ਆ ਨਹੀਂ ਰਿਹਾ ਜੱਸ, ਜੇ ਕੋਈ ਆਇਆ ਤਾਂ ਉਹਨਾਂ ਨਾਲ ਆਪਾਂ ਗੱਲਬਾਤ ਕਰਾਂਗੇ ਵੀ ਕਿਉਂ ਲੋਕ ਘਰ ਛੱਡ ਰਹੇ ਆ ਇਸ ਪਿੰਡ ਦੇ, ਕੀ ਰੀਜ਼ਨ ਆ। ਸੋ ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਅੱਜ ਅਸੀਂ ਪਹੁੰਚੇ ਹਾਂ ਜੀ ਪਿੰਡ ਕੋਟ ਪਟਿਆਲਾ ਦੇ ਕੋਲੋਂ ਅਸੀਂ ਟੱਪ ਕੇ ਆਏ ਹਾਂ ਤਾਂ ਬਹੁਤ ਹੀ ਬੁਰੇ ਹਾਲਾਤ ਆ ਇੱਥੇ। ਘੱਟੋ ਘੱਟ ਨਹੀਂ 2 ਕਿਲੋਮੀਟਰ ਸਾਨੂੰ ਚੋਅ ਦੇ ਵਿੱਚ ਆਉਣਾ ਪਿਆ। ਅਸੀਂ ਤਾਂ ਚਲੋ ਪਹਿਲੀ ਵਾਰ ਆਏ, ਇੰਨੇ ਤੰਗ ਪਰੇਸ਼ਾਨ ਹੋਏ। ਜਿਹੜੇ ਇੱਥੇ ਰਹਿ ਰਹੇ ਆ, ਸਦੀਆਂ ਤੋਂ ਰਹਿ ਰਹੇ ਆ, ਉਹਨਾਂ ਦਾ ਕਿੰਨਾ ਬੁਰਾ ਹਾਲ ਹੁੰਦਾ। ਅਸੀਂ ਉਹਨਾਂ ਪਿੰਡ ਵਾਲਿਆਂ ਤੋਂ ਪੁੱਛਾਂਗੇ, ਕਿਉਂਕਿ ਇੱਥੇ ਪਿੰਡਾਂ ਦੇ ਪਿੰਡ ਵਿੱਚ ਘਰ ਦੇ ਘਰ ਖਾਲੀ ਹੋ ਗਏ, ਉੱਜੜੇ ਹੋਏ ਪਿੰਡਾਂ ਦੇ ਵਾਂਗ ਇਹ ਪਿੰਡ ਬਣਦਾ ਜਾ ਰਿਹਾ ਹੌਲੀ ਹੌਲੀ, ਕਿਉਂਕਿ ਉਹ ਮਾੜੇ ਆ। ਸੋ ਮਾਤਾ ਜੀ ਤੋਂ ਅਸੀਂ ਪੁੱਛਾਂਗੇ। ਮਾਤਾ ਜੀ, ਦੱਸੋ ਇਸ ਪਿੰਡ ਬਾਰੇ ਵੀ ਕੀ ਹਾਲਾਤ ਨੇ?
ਬੁਰੇ ਹਾਲ ਨੇ, ਬਹੁਤ ਬੁਰੇ ਹਾਲ। ਨਾ ਕੋਈ ਸੜਕ, ਨਾ ਸਾਨੂੰ ਜਾਣੇ ਆਉਣੇ ਦੀ ਕੋਈ ਸਹੂਲਤ ਇੱਥੇ। ਜੇ ਤਾਂ ਥੱਲੇ ਜਾਈਏ, ਸਿਰਾਂ ਪਰ ਲਉਗੇ ਬੋਰੇ ਚੁੱਕ।
ਬਹੁਤ ਬੁਰੇ ਹਾਲ ਆ।
ਹੁਣ ਆ ਗਲਾਹ ਦੇ ਵਿੱਚ ਥੱਲੇ ਚਲੀ ਪੱਗੋ, ਹੁਣ ਇਹ ਘਰ ਛੱਡ ਕੇ ਜਾਏ ਹੁੰਦਾ।
ਕਿਉਂਕਿ ਲੱਖਾਂ ਰੁਪਏ ਇਸ ਘਰ ਤੇ ਤੁਸੀਂ ਲਾਇਆ ਆ, ਇਹਨੂੰ ਛੱਡ ਕੇ ਹੁਣ ਤੁਸੀਂ ਫੇਰ ਤੁਸੀਂ ਥੱਲੇ ਜਾ ਕੇ ਨਵੇਂ ਬਣਾਓਗੇ।
ਲਾਇਆ। ਹੁਣ ਆਹੋ,
ਆਹੋ।
ਮਕਾਨ ਤਾਂ ਇੱਕ ਵਾਰੀ ਬਣਦਾ ਜੀ ਜ਼ਿੰਦਗੀ ਦੇ ਵਿੱਚ।
ਇੱਕ ਵਾਰੀ ਬੜੀ ਮੁਸ਼ਕਲ ਬਣਦਾ।
ਇੱਕ ਵਾਰੀ, ਇੱਕ ਵਾਰੀ। ਆਹੋ।
ਪਾਣੀ ਦੀ ਕਿਤੇ ਸਹੂਲਤ ਇੱਥੇ ਹੈਗੀ ਆ ਵੀ ਲਾਈਟ ਵਗੈਰਾ ਦੀ?
ਪਾਣੀਏ ਦੀ ਹੈ, ਪਾਣੀਏ ਦੀ ਸਾਨੂੰ ਸਹੂਲਤ ਹੈ।
ਹਾਂਜੀ, ਇਹ ਹੁਣ ਸਰਕਾਰ ਆਈ ਹੈ ਤਾਂ ਉਹਨਾਂ ਨੇ ਇੱਥੇ ਟਰਾਂਸਫਾਰਮ ਰੱਖਿਆ, ਤਾਂ ਬੱਤੀ ਰਹਿੰਦੀ ਹੈ।
ਆਹੋ,
ਠੀਕ ਹੈ।
ਨਹੀਂ ਤਾਂ ਆਇਆ ਬੱਦਲ Hoshiarpur ਹੁੰਦਾ ਤਾਂ ਪਹਿਲੇ ਹੀ ਬੱਤੀ ਚੱਲ
ਆਹੋ।
ਪਹਿਲਾਂ ਹੀ ਚਲੀ ਜਾਂਦੀ।
ਜਾਂਦੀ।
ਹੁਣ ਮੈਂ
ਸੋ
ਤੂੰ ਵੀ ਕਰ ਲਿਆ,
ਪੜ੍ਹਾਂ।
ਮਤਲਬ ਸਰਕਾਰ ਹਜੇ ਕੰਮ ਕਰ ਰਹੀ ਹੈ ਹੌਲੀ ਹੌਲੀ, ਕਿਉਂਕਿ ਸਰਕਾਰ ਬਣੀ ਨੂੰ ਵੀ ਥੋੜਾ ਚਿਰ ਹੀ ਹੋਇਆ, ਕੰਮ ਕਰ ਰਹੀ ਹੈ, ਉਹ ਹਜੇ ਕਰਨਗੇ ਹੌਲੀ ਹੌਲੀ।
ਤੂੰ ਵੀ ਕਰ ਲਿਆ। ਹੌਲੀ ਹੌਲੀ ਕਰਕੇ ਕਰਕੇ।
ਪਰ ਜਿਹੜੇ ਘਰਾਂ ਦੇ ਘਰ ਖਾਲੀ ਹੋ ਰਹੇ ਆ, ਉਹਦੇ ਬਾਰੇ ਵੀ ਕੀ ਤੁਹਾਡਾ?
ਹੁਣ ਉਹ ਉੱਥੇ ਘਰ ਹੈ, ਉਹ ਸਾਰੇ ਥੱਲੇ ਜਾਏ ਦੇ।
ਸਭ ਦਾ ਇਹ ਥੋੜੇ ਕੁ ਘਰ ਰਹਿੰਦੇ।
ਇਹ ਗੁਰਨਾਮ
ਨਿਆਣੇ ਪੜ੍ਹਾਉਣ ਦੀ ਤੰਗੀ ਹੈ।
ਨਿਆਣੇ ਪੜ੍ਹਾਣੇ ਦੀ।
ਹੋਰ ਕੋਈ ਸਕੂਲ ਨਹੀਂ ਕੋਈ ਇੱਥੇ।
ਨਿਆਣੇ ਪੜ੍ਹਾਉਣ।
ਹਾਂਜੀ,
ਆਹੋ,
ਸਾਡੇ ਇੱਥੇ ਹੈਗਾ ਸਰਕਾਰੀ ਸਕੂਲ, ਇੱਥੇ ਬਣਿਆ, ਚੱਲਦਾ ਉਹ।
ਸਰਕਾਰੀ ਸਕੂਲ ਤਾਂ ਬਣਿਆ ਇੱਥੇ।
ਆ ਆ ਪੰਜਵੀਂ ਤਾਈਂ ਹੈ।
ਆਹ,
ਹਾਂਜੀ।
ਅੱਛਾ,
ਚੱਲਦਾ।
ਆਂਦੇ ਟੀਚਰ ਆਂਦੇ ਪੜ੍ਹਾਉਣ ਇੱਥੇ?
ਹਾਂਜੀ।
ਟੀਚਰਾਂ ਨੂੰ ਵੀ ਬਹੁਤ ਔਖਾ ਹੁੰਦਾ ਹੋਣਾ ਨਾ?
ਹੋਰ ਔਖਾ ਹੀ ਹੈ।
ਟੀਚਰਾਂ ਨੂੰ ਤਾਂ ਔਖਾ।
ਮੋਗੇ ਤੇ ਨੂੰ ਉਹ।
ਹਾਂਜੀ।
ਮੋਗੇ ਦੇ ਟੀਚਰ।
ਹਾਂਜੀ, ਤਾਂ ਇੱਥੇ ਲਾਏ ਨਾ ਹੁਣ।
ਹੁਣ ਆਹ ਕੁੜੀਆਂ ਨਾ, ਕੁੜੀਆਂ ਆਉਂਦੀਆਂ ਉੱਤੇ ਤੇ।
ਹਾਂਜੀ।
ਜੀ ਜੀ।
ਆ
ਇੱਥੇ ਕਿਰਾਇਆ ਤੈਨੂੰ।
ਬੱਸ ਵਗੈਰਾ ਨਹੀਂ ਆਉਂਦੀ ਇੱਧਰ ਅੰਕਲ?
ਨਾ ਜੀ,
ਬੱਸ ਜਿੱਥੇ ਤੇ ਗੇਟ ਜਿਹਾ ਨਾ ਬਣਿਆ, ਬਾੜੀ ਖੱਡ ਨੂੰ,
ਚੁਰਸਤੇ ਤੱਕ ਆਉਂਦੀ ਹੈ, ਬਾੜੀ
ਬਾੜੀ ਖੱਡ ਨੂੰ
ਬਾੜੀ ਖੱਡ ਨੂੰ ਜਾਂਦੀ ਆ ਸਵੇਰਾ 7 ਵਜੇ, ਤਾਂ ਹੁਣ 6 ਵਜੇ ਆਉਣੀ ਹੈ ਉਹ ਰੋਡਵੇਜ਼।
ਖੱਡਾ ਜਾਂਦੀ।
ਕਿੰਨੇ ਕਿਲੋਮੀਟਰ ਹੈ ਇੱਥੋਂ ਉਹ
ਬਾੜੀ ਖੱਡ ਨੂੰ।
ਜਿੱਥੇ ਬੱਸ ਆਉਂਦੀ ਆ?
ਨਹੀਂ ਬਾਤ ਆਉਂਦੀ।
ਇਹ ਤਾਂ ਪਟਿਆਲਾ 'ਚ ਹੀ ਆਏ ਹੁਣ,
ਅੱਜ ਜਿੱਧਰੋਂ ਤੁਸੀਂ ਆਏ ਹੋ,
ਜੀ ਜੀ।
ਪਟਿਆਲਾ 'ਚ ਹੀ ਆਏ,
ਤੁਸੀਂ ਤੀਸਰਾ ਆਏ ਜਾਂ
ਆਪਾਂ ਇਸ ਸਾਈਡ ਤੋਂ ਆਏ ਜੀ।
ਇੱਧਰੋਂ ਆਏ, ਪਟਿਆਲਾ ਤੋਂ ਆਏ ਆ।
ਪਟਿਆਲਾ 'ਚ ਹੀ ਆਏ।
ਅੱਜ ਤੋਂ ਹੋਣਾ ਜੀ ਕਿਲੋਮੀਟਰ।
ਆ
ਕਿਲੋਮੀਟਰ।
ਹਾਂਜੀ।
ਜ਼ਿਆਦਾ ਹੀ ਹੈ, ਪਰ ਜਾਏ ਕੇ ਦੇਖਿਓ ਰਸਤਾ ਕਦੀ ਆਓ, ਇੱਕ ਕੜੀ ਨੀਆਂ ਜੁੱਤੀਆਂ ਲਿਬੜੀਆਂ ਨੇ।
ਠੀਕ ਠੀਕ। ਬਿਲਕੁਲ ਜੀ, ਚਿੱਕੜ ਦਾ ਦੇਖੋ ਸਾਡੇ ਕੱਪੜੇ
ਹੁਣ ਅਸੀਂ ਆਏ ਆ, ਦੇਖੋ।
ਆਹੋ, ਇਹ ਵੀ ਆਏ ਚਿਕੜੇ ਚ ਉਸ ਤਰ੍ਹਾਂ ਪਟਿਆਲਾ ਚ।
ਅੱਗੇ
ਬਹੁਤ ਬੁਰੇ
ਹਾਂ
ਕਰੋਨਾ ਤੇ ਪਹਿਲੇ ਚਾਰ ਬੱਸਾਂ ਆਉਂਦੀਆਂ ਸੀਗੀਆਂ,
ਜੀ।
ਬੜੇ ਮੈਂ
ਆ ਲਓ।
ਫਿਰ
ਹੁਣ ਸਾਰਿਆਂ ਨੇ ਵਹੀਕਲ ਲੈ ਲਏ ਨਾ,
ਆ
ਹਾਂਜੀ,
ਇਸ ਕਰਕੇ ਬੱਸਾਂ ਬੰਦ ਹੋ ਗਈਆਂ।
ਸਭ ਬੰਦ ਹੋ ਗਿਆ,
ਜੇ ਪ੍ਰਾਈਵੇਟ ਬੱਸ ਚੱਲਦੀ ਤਾਂ ਉਹਦਾ ਤੇਲ ਪਾਣੀ ਨਹੀਂ ਪੂਰਾ ਹੁੰਦਾ।
ਪੂਰਾ ਹੁੰਦਾ
ਪੂਰਾ ਨਹੀਂ ਹੁੰਦਾ, ਇਹ ਤਾਂ ਹੈ ਜੀ।
ਜੇ ਦੌਲਤਪੁਰ ਨੂੰ ਜਾਣਾ ਤਾਂ ਵੀ ਨਹੀਂ ਪੂਰਾ ਹੁੰਦਾ।
ਜੀ
ਤਾਂ ਪੈਦਲ
ਰੋਡਵੇ ਦਾ ਕਿਰਾਇਆ ਮਾਫ ਹੈ ਬੁੱਢੀਆਂ ਦਾ, ਤਾਂ ਉਹਦੇ ਉੱਦਾਂ ਪੈਸੇ ਨਹੀਂ ਪੂਰੇ ਹੁੰਦੇ।
ਜੀ ਜੀ। ਠੀਕ
ਤਾਂ ਉਹ ਡਰਾਈਵਰ ਕੂਕਾ ਨੇੜਦਾ ਤਾਂ ਉਹ ਸ਼ਾਮ ਨੂੰ ਲਿਆਂਦਾ।
ਠੀਕ ਹੈ ਜੀ। ਸੋ
ਤਾਂ ਜਦੋਂ ਚਿੰਤਪੁਰਨੀ ਦੇ ਮੇਲੇ ਲੱਗਦੇ ਨੇ, ਉਹ ਸਰਕਾਰ ਪੈਸੇ ਲੈਂਦੀ ਹੈ ਟਿਕਟਾਂ ਦੇ, ਤੇ ਇੱਧਰਲੀਆਂ ਬੱਸਾਂ ਉੱਧਰ ਲਾ ਲੈਂਦੇ ਤਾਂ ਇੱਧਰ ਸੁਣਨਾ।
ਸੁਣਨਾ
ਨਹੀਂ, ਸਾਂਝੇ ਸੂਰਤ ਕੋਈ ਨਹੀਂ।
ਜਾਨਵਰ ਜੂਨਵਰ ਦਾ ਜਿੱਦਾਂ ਬਾਘ ਹੋ ਗਿਆ ਅੱਜ,
ਜਾਨਵਰ
ਬਾਘ ਆਉਂਦਾ, ਬਾਂਦਰ ਬਾਂਦਰ ਬਾਂਦਰ
ਜਾਨਵਰ ਬਾਗ ਤਾਂ ਇੱਥੇ ਸਾਨੂੰ ਜੀਣਾ ਹਰਾਮ ਹੈ, ਬਾਂਦਰਾਂ ਨਾਲ ਜੀਣਾ ਹਰਾਮ ਹੈ। ਇੱਕ ਫਸਲ ਕੋਈ ਬੀਜ ਨਹੀਂ ਸਕਦੇ।
ਲਿਖੀ ਲੈ
ਕੋਈ ਫਸਲ ਨਹੀਂ ਇੱਥੇ ਹੁੰਦੀ,
ਗਿੱਲੇ ਨਾ ਬਾਂਦਰ।
ਬਾਂਦਰ ਜ਼ਿਆਦਾ ਆ। ਜੰਗਲ ਬਾਘ ਵਗੈਰਾ ਵੀ ਕਹਿੰਦੇ ਇੱਧਰ ਬਹੁਤ ਤੇਂਦੂਆ ਘੁੰਮਦਾ ਰਹਿੰਦਾ।
ਬਾਹੋ ਬਹੁਤ ਆ, ਬਹੁਤ ਬਹੁਤ
6-7 ਨੇ
6-7
ਬਹੁਤ। ਆਹੋ,
ਤੰਦੂਏ ਲੱਗਣ, ਬਾਗ ਲੱਗਣ।
ਬਾਘ ਤੇਂਦੂਏ ਅਲੱਗ, ਹਾਂਜੀ ਬਾਘ ਅਲੱਗ ਆ। ਬੱਕਰੀਆਂ ਵਗੈਰਾ ਤਾਂ ਜ਼ਿਆਦਾ ਇੱਧਰ ਗਾਵਾਂ ਵਗੈਰਾ ਬਹੁਤ ਖਾਂਦੇ ਆ।
ਕੋਈ ਬੱਕਰੀਆਂ ਨਹੀਂ।
ਹਾਂਜੀ।
ਜੇ ਡੰਗਰ ਬਣੇ ਤੇ ਰਹਿ ਗਏ, ਖਾਈ ਲੈਣਾ ਮਾਰੀ ਕੇ।
ਆ ਗੋਣਾ, ਗੋਣਾ ਸਾਂਭਰ ਬਹੁਤ ਹੈ।
ਹਾਂਜੀ, ਬਹੁਤ ਨੇ ਬਸ।
ਜਿਨ ਕੋਲ ਹੋ ਗਿਆ ਤਾਂ ਆਦਮੀ ਚਲੇ ਆਵਾ ਤਾਂ ਉਹਨੂੰ ਪਈ ਜਾਂਦੇ ਨੇ
ਜਿੱਦਾਂ ਅਸੀਂ ਤੁਸੀਂ ਬੈਠੇ ਇੱਦਾਂ
ਹਾਂਜੀ,
ਬਾਘ ਤਾਂ।
ਡਰਦੇ ਨਹੀਂ,
ਕੋਈ ਸਹੂਲਤ ਨਹੀਂ ਸਾਂਝੇ,
ਮਾਰਨੇ ਦਾ ਹੁਕਮ ਨਹੀਂ।
ਮਾਰਨੇ ਦਾ ਹੁਕਮ ਨਹੀਂ, ਇਹ ਤਾਂ ਹੈ ਜੀ,
ਹਾਂਜੀ। ਜਾਨਵਰ ਦੀ ਕਦਰ ਹੈ, ਬੰਦੇ ਦੀ ਕੋਈ ਕਦਰ ਨਹੀਂ।
ਕੋਈ ਕਦਰ ਨਹੀਂ।
ਬੰਦੇ ਦੀ ਕੋਈ ਕਦਰ ਨਹੀਂ, ਇਹ ਤਾਂ ਗੱਲ ਸਹੀ ਹੈ ਜੀ। ਸੋ ਇਹ ਸੀਗੇ ਜੀ ਇਹਨਾਂ ਪਿੰਡਾਂ ਦੇ ਹਾਲਾਤ। ਅਸੀਂ ਵੀ ਚਲੋ ਆਏ ਸੀਗੇ ਵੀਡੀਓ ਬਣਾਉਣ ਵੀ ਦਿਖਾਉਂਦੇ ਹਾਂ, ਕਿਉਂਕਿ ਇਹ ਸਾਨੂੰ ਪਤਾ ਲੱਗਾ ਸੀ ਵੀ ਘਰਾਂ ਦੇ ਘਰ ਖਾਲੀ ਹੋ ਰਹੇ ਆ ਇੱਥੇ ਲੋਕ।
ਹੋਈ ਰੇ।
ਆਪਾਂ ਵੀਡੀਓ ਬਣਾਈ ਸੀਗੀ ਪਿੱਛੇ ਪਿੰਡ ਲੰਬੀ ਪੈਂਦਾ, ਉਹ ਮੈਂਗਰਵਾਲੇ ਦੇ ਕੋਲ ਵਿੱਚ ਨੂੰ ਜਾ ਕੇ ਜਿਹੜਾ ਜੰਗਲ ਦੇ ਵਿੱਚ, ਉਹ ਤਾਂ ਬਿਲਕੁਲ ਘਰ ਉੱਥੇ ਤਾਂ
ਹਾਂਜੀ ਹਾਂਜੀ ਹਾਂਜੀ
ਖਾਲੀ ਹੋ ਗਏ, ਖੰਡਰ ਹੀ ਹੋ ਗਏ ਉਹ ਤਾਂ।
ਆਹ ਖੰਡਰ ਹੋਈ ਗਏ,
ਖੰਡਰ ਹੋ ਗਿਆ ਜੀ ਉਹ। ਸੋ ਉੱਥੋਂ ਹੀ ਸਾਨੂੰ ਪਤਾ ਲੱਗਾ ਵੀ ਇੱਥੇ ਪਿੰਡ ਦੇ ਵੀ ਇਹੀ ਹਾਲਾਤ ਹੋਣ ਵਾਲੇ ਆ, ਕਿਉਂਕਿ
ਹਾਂਜੀ।
ਹੋਈ ਗਏ ਨਾ ਮਿਸਤਰੀ ਦੋ ਕੋ ਘਰ ਰਹੇ ਨਹੀਂ ਥੇ।
ਹੋ ਗਏ ਜੀ। ਇੱਥੇ ਕੋ 50 ਘਰ ਹੋਣੇ ਨੇ।
ਤਾਂ ਰੋਜ਼ਗਾਰ ਦਾ ਕੀ ਹਿਸਾਬ ਦਾ, ਰੋਜ਼ਗਾਰ ਮਿਲਦਾ ਆ?
ਰੋਜ਼ਗਾਰ ਦਾ
ਰੁਜ਼ਗਾਰ ਕੋਈ ਨਹੀਂ। ਆ ਬੁਢਾਪਾ ਪੈਨਸ਼ਨ ਮਿਲਦੀ ਹੈ, ਚਾਹੇ ਉਹਦੀ ਦਵਾਈ ਖਾ ਲੈ ਤੇ ਚਾਹੇ ਰੋਟੀ ਖਾ ਲੈ।
ਕੋਈ ਨਹੀਂ ਰੁਜ਼ਗਾਰ।
ਉਹਦਾ ਦਾਣੇ ਵੀ ਲੱਭਦੇ।
ਠੀਕ।
ਦਾਣੇ 5 ਕਿਲੋ ਮਹੀਨੇ ਦੇ ਮਿਲਦੇ।
5 ਕਿਲੋ ਮਹੀਨੇ ਦੇ।
ਹਾਂ।
5 ਕਿਲੋ ਨਾਲ, 5 ਕਿਲੋ ਦਾ ਵੀ ਉਹ ਤਾਂ ਊਂਠ ਦੇ ਮੂੰਹ 'ਚ ਜੀਰਾ ਦੇਣ ਵਾਲੀ ਗੱਲ ਹੋ ਜਾਂਦੀ
ਹਾਂ, ਮਹੀਨੇ ਦੇ।
ਇੱਕ ਦਿਨ ਪਰਚੀ ਕਟਾਉਣ ਜਾਣਾ ਢੋਲ
ਆ।
ਆਹੋ।
ਵੇ, ਇੱਕ ਦਿਨ ਲੈਣ ਜਾਣਾ, ਦੋ
ਹਾਂ, ਇੱਕ ਦੂਆ ਫਿਰ ਦਾਣੇ ਲੈਣ ਜਾਣਾ।
ਹੁਣ ਪਹਿਲਾਂ ਪਰਚੀਆਂ ਕਟਾਇਆ, ਕੱਲ ਹੁਕਮ ਹੋ ਜੇ ਵੀ ਦਾਣੇ ਲਈ ਜਾਓ,
ਦਿਨ ਟੁੱਟ ਜਾਣੇ।
ਦਾਣੇ ਲਈ ਜਾਓ।
ਫਿਰ ਉਹ ਗੱਡੀ ਕਰਨੀ।
50 ਕਿਲੋ ਦਾਣੇ ਜਾਂ 45 ਕਿਲੋ ਹੋਏ ਤਾਂ ਉਹਨਾਂ ਨੇ ਰੁਪਈਆ ਕਿਲੋ ਦੇ ਲੈ ਲੈਣੇ, ਕਿਰਾਇਆ ਲੈ ਲੈਣਾ।
ਲੈ ਲੈਣੀ।
ਇਹ ਤਾਂ ਹੈ ਜੀ।
ਬੜੀ ਬੜੀ ਔਖੀ ਹੈ ਭਾਈ ਸੰਜੇ, ਇੱਥੇ ਕੋਈ ਸਹੂਲਤ।
ਸੋ ਚੱਲਦੇ ਆਂ ਜੀ ਆਪਾਂ ਹੁਣ।
ਪਾਣੀ ਪੀਣਾ ਜੀ?
ਪਾਣੀ ਬਾਬਾ ਜੀ ਪੀ ਲੈਂਦੇ ਆ ਪਾਣੀ ਆਪਾਂ, ਤੇ
ਉਹ ਕੁੜੀ
ਤੂੜੀ ਦਾ ਆਟਾ ਗੁੰਨ੍ਹਿਆ ਜੀ, ਤੁਸੀਂ ਲਿਆਓ।
ਦਿਖਾਵਾਂਗੇ ਤੁਹਾਨੂੰ ਘਰ ਵੀ ਜੇ।
ਜਰਾਂ ਸੁਣ ਲੱਗ
ਉਹ ਬਾਬਾ ਜੀ ਸਰ ਉਹ ਸਾਰੇ ਘਰ ਖਾਲੀ ਹੈ ਜਿਹੜੇ ਉੱਪਰ ਇੱਧਰ ਸਾਈਡ ਰਹਿੰਦਾ ਉਹਨਾਂ 'ਚ ਕੋਈ ਹਜੇ?
ਇੱਥੇ ਰਹਿੰਦਾ ਜੀ ਕੋਈ ਕੋਈ।
ਕੋਈ ਕੋਈ।
ਕੋਈ ਕੋਈ ਹਨ।
ਹਾਂਜੀ।
ਠੀਕ ਹੈ ਜੀ।
ਕੋਈ ਇੱਥੇ ਇੱਕ ਘਰ ਪਾਇਆ, ਉਹ ਸਾਰੇ ਚਲੇ।
ਇਹ ਦੇਖ ਲਓ ਜੀ, ਇੱਥੇ ਨਾ ਕੋਈ ਖੇਤੀ ਆ ਨਾ ਕੁਛ ਵੀ ਆ, ਜੰਗਲੀ ਜਾਨਵਰ ਬਹੁਤ ਜ਼ਿਆਦਾ ਆ।
ਤਾਂ 2 ਮਿੰਟ ਮੈਂ ਮੁੱਖ ਹਿਸਾਬ ਦੇਣਾ।
ਕੋਈ ਨਹੀਂ ਮਾਤਾ ਜੀ, ਤੁਸੀਂ ਕਾਹਨੂੰ ਇੰਨਾ ਕਸ਼ਟ ਕਰਨਾ ਆ, ਕੋਈ ਗੱਲ ਨਹੀਂ, ਆਪਾਂ ਚੱਲ।
ਕੋਈ ਨਹੀਂ, ਕੋਈ ਨਹੀਂ, ਉਹੀ ਚੱਲ ਜਾਣਾ, ਟਾਈਮ ਹੋ ਗਿਆ ਇੱਧਰ ਹੀ, ਕੋਈ ਨਹੀਂ।
ਹਾਂਜੀ, ਠੀਕ ਹੈ ਜੀ, ਧੰਨਵਾਦ।
ਸੋ ਠੀਕ ਆ ਬਾਬਾ ਜੀ, ਧੰਨਵਾਦ ਤੁਹਾਡਾ ਸਾਡੇ ਨਾਲ ਗੱਲਬਾਤ ਕਰਨ ਦਾ। ਤੇ ਚੱਲਦੇ ਆ ਹੁਣ ਅਸੀਂ ਤੁਹਾਨੂੰ ਘਰ ਵੀ ਦਿਖਾਉਂਦੇ ਆ ਉਹ ਜਿਹੜੇ ਖਾਲੀ ਹੋਏ ਪਿਆ।
ਪੁਰਾਣੇ।
ਦੇਖੋ ਪੁਰਾਣੇ ਕਿਸ ਤਰ੍ਹਾਂ ਚੱਕੀਆਂ ਜੀ ਚੱਲਦੀਆਂ ਸੀਗੀਆਂ ਤੇ ਕਿੱਦਾਂ ਦਾਣੇ ਤੋਲਦੇ ਹੁੰਦੇ ਸੀਗੇ।
ਪਤਾ ਨਹੀਂ
ਮੈਨੂੰ ਚੱਕੀ ਲੱਗਦੀ ਐ।
ਇੱਥੇ ਹੈ ਹੀ ਨਹੀਂ ਜੀ, ਦਾਣੇ ਹੁੰਦੇ ਹੀ ਨਹੀਂ ਤਾਂ।
ਹੁਣ ਤਾਂ ਜੀ ਬਾਬਾ ਜੀ ਦਾਣੇ ਔਖਾ ਹੀ ਆ।
ਹਾਂਜੀ, ਅੱਗੇ ਤਾਂ ਇੱਦਾਂ ਦਾਣੇ ਸਿੱਟਦੇ ਤਾਂ ਮੱਕੀ ਬਹੁਤ ਹੁੰਦੀ ਸੀ, ਕਣਕ ਬਹੁਤ ਹੁੰਦੀ ਸੀ, ਤਾਂ ਹੁਣ ਇਹ ਜਾਨਵਰ ਨਹੀਂ ਹੋਣ ਦਿੰਦਾ।
ਠੀਕ ਹੈ। ਜਾਨ ਇਹ ਤਾਂ ਬਾਬਾ ਜੀ ਚੱਕੀ ਆ ਨਾ ਜੀ ਇਹ
ਹਾਂਜੀ, ਚੱਕੀ ਜਨਰੇਟਰ ਤੇ ਆ ਜੀ।
ਜਨਰੇਟਰ ਤੇ।
ਹੁਣ ਤੇਲ ਮਹਿੰਗਾ ਤਾਂ ਇਹਦੇ ਤੇ ਵਾਰਾ ਨਹੀਂ ਖਾਂਦਾ।
ਠੀਕ ਹੈ, ਠੀਕ ਹੈ ਜੀ। ਚਲੋ ਠੀਕ ਆ ਬਾਬਾ ਜੀ।
ਹਾਂਜੀ
ਸੋ ਚੱਲਦੇ ਹਾਂ ਆਪਾਂ ਹੁਣ, ਕਿਉਂਕਿ ਹਨੇਰਾ ਬਹੁਤ ਜ਼ਿਆਦਾ ਹੋ ਰਿਹਾ, ਸਾਡਾ ਏਰੀਆ ਵੀ ਜਾਣਾ ਵੀ ਅਸੀਂ ਸੁਨਸਾਨ ਏਰੀਆ ਦੇ ਵਿੱਚ ਦੀ ਆ।
ਹਾਂਜੀ ਹਾਂਜੀ, ਉਹ ਖਤਰਨਾਕ।
ਬਾਂਦਰ ਤਾਂ ਇੱਧਰ ਬਹੁਤ ਜ਼ਿਆਦਾ ਦੇਖ ਸਕਦੇ ਹੋ ਤੁਸੀਂ ਕਿਸ ਤਰ੍ਹਾਂ ਨਾਲ ਤੁਰਿਆ ਆ ਮੋਰੇ, ਪੈ ਵੀ ਸਕਦੇ ਨੇ ਇਹ। ਜੱਸ ਥੋੜਾ ਜਿਹਾ ਤਾਂ ਦੂਰੀ ਬਣਾ ਕੇ ਰੱਖ। ਤੇ ਰਸਤਾ ਦੇਖੋ ਮੋਰੇ, ਜਿੱਧਰੋਂ ਅਸੀਂ ਆਏ ਸੀਗੇ ਵੀ ਰੋਕਿਆ ਮੋਟਰਸਾਈਕਲ ਵੀ ਨਹੀਂ ਰੁਕਦਾ, ਇਦਾਂ ਦੇ ਹਾਲਾਤ ਆ ਇੱਥੇ। ਸੋ ਇਹ ਸੀਗਾ ਜੀ ਇਹਨਾਂ ਪਿੰਡਾਂ ਦੇ ਹਾਲਾਤ ਬਹੁਤ ਬੁਰੇ ਆ। ਘਰ ਕੋਈ ਕਿਤੇ ਟਿੱਬੇ ਤੇ ਚੜ ਕੇ, ਕੋਈ ਕਿਤੇ ਟਿੱਬੇ ਤੇ ਚੜ ਕੇ ਆ ਘਰ, ਸੁਨਸਾਨ ਘਰ ਪਏ ਆ, ਖਾਲੀ ਪਏ ਆ। ਤੇ ਆਪਾਂ ਅੱਜ ਦਾ vlog ਇਹਨੂੰ ਕਰਦੇ ਆ ਇੱਥੇ ਸਮਾਪਤ। ਮਿਲਾਂਗੇ ਤੁਹਾਨੂੰ ਨਵੇਂ vlog ਦੇ ਵਿੱਚ ਕਿ ਵਧੀਆ ਜੀ ਲੋਕੇਸ਼ਨ ਦੇ ਉੱਪਰ। ਸੋ ਅੱਜ।